ਸਰਪੰਚ ਸਾਹਿਬ, ਕੀ ਨਾਮ ਹੈ?
ਬੋਹੜ ਸਿੰਘ ਹੈ ਜੀ।
ਬੋਹੜ ਸਿੰਘ ਜੀ, ਕੀ ਕਹਿਣਾ ਹੈਗਾ ਪਰਿਵਾਰ ਦੇ ਕੀ ਹਾਲਾਤ ਨੇ, ਕੀ ਸਮੱਸਿਆ ਕੀ ਹੈ ਪਰਿਵਾਰ 'ਚ?
ਇਹ ਪਰਿਵਾਰ ਦਾ ਜੀ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ ਅਤੇ ਬਿਮਾਰੀ ਨੇ ਬਹੁਤ ਵਿਚਾਰਿਆਂ ਨੂੰ ਘੇਰ ਰੱਖਿਆ ਜੀ ਇਹਨਾਂ ਨੂੰ। ਅਤੇ ਇਹਦਾ ਛੋਟਾ ਆਪਰੇਸ਼ਨ ਨਹੀਂ ਜੀ, ਬਹੁਤ ਜ਼ਿਆਦਾ ਵੱਡਾ ਆਪਰੇਸ਼ਨ ਹੈ ਜੀ। ਅਤੇ ਅਸੀਂ ਪਿੰਡ ਦੇ ਵਿੱਚ ਵੀ ਕਰੀ ਸੀਗੀ ਉਗਰਾਹੀ ਅਤੇ ਉਹਦੇ ਨਾਲ ਵੀ ਵਿਚਾਰੇ ਦਾ ਇਹਦਾ ਨਹੀਂ ਸੂਤ ਆਇਆ ਜੀ। ਅਤੇ ਡਾਕਟਰ ਸਾਹਿਬ ਕਹਿੰਦੇ ਵੀ ਬਹੁਤ ਜ਼ਿਆਦਾ ਪੈਸਾ ਲੱਗੂਗਾ ਜੀ। ਇਹਦੇ ਟੈਸਟ ਹੀ ਹੈ ਜੀ ਜਿਹੜੇ ਉਹਨੇ ਲਿਖ ਤੇ ਸੀਗੇ ਸਾਨੂੰ 80,000 ਦੇ ਟੈਸਟ ਜੀ। ਅਤੇ ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ। ਜਿਹੜੀ ਬੱਚੀ ਹੈ ਵਿਚਾਰੀ ਇੱਕ, ਅਤੇ ਉਹਨੂੰ ਵੀ ਪੜ੍ਹਾਈ ਤੋਂ ਵਿਚਾਰੀ ਤੋਂ ਰੋਕਿਆ ਗਿਆ ਅਤੇ ਉਹਨੂੰ ਰੋਟੀ ਪਾਣੀ ਦਾ ਨਹੀਂ ਸਰਦਾ ਜੀ ਘਰੇ, ਵਿਚਾਰੀ ਦਾ ਭਵਿੱਖ ਖਰਾਬ ਹੋਇਆ ਹੋਇਆ ਜੀ। ਅਤੇ ਇੱਕ ਦਿਹਾੜੀ ਲਾਉਂਦਾ ਵਿਚਾਰਾ ਅਤੇ ਉਹਦੇ ਨਾਲ ਤਾਂ ਇਹਨਾਂ ਦਾ ਟਾਈਮ ਪਾਸ ਹੀ ਨਹੀਂ ਹੁੰਦਾ ਜੀ। ਕੋਈ ਦਵਾਈ ਬੂਟੀ ਨਹੀਂ ਪੂਰੀ ਆਉਂਦੀ ਜੀ। ਘਰ ਦੇ ਵਿੱਚ ਜੀ ਰਾਸ਼ਨ ਵੀ ਹੈ ਨਹੀਂ ਗਾ ਜੀ ਅਤੇ ਘਰ ਦਾ ਵੀ ਮੰਦਾ ਹਾਲ ਹੈ ਜੀ। ਸੱਤਾਂ ਵਿਚਾਰਿਆਂ ਦੀਆਂ ਚੋਈ ਜਾਂਦੀਆਂ ਜੀ, ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ। ਅਸੀਂ ਇਹੀ ਅਪੀਲ ਕਰਾਂਗੇ ਜੀ ਸਾਰੇ NRI ਵੀਰਾਂ ਨੂੰ, ਜਥੇਬੰਦੀਆਂ ਨੂੰ ਅਤੇ ਪੰਜਾਬ ਸਰਕਾਰ ਨੂੰ, ਇਹਨਾਂ ਦੀ ਮਦਦ ਕਰੀ ਜਾਵੇ ਵਿਚਾਰਿਆਂ ਨੂੰ, ਇਹਨਾਂ ਨੂੰ ਮੰਜਿਆਂ ਤੋਂ ਉਠਾਇਆ ਜਾਵੇ।
ਸਰਕਾਰ ਨੇ ਇੱਕ 5 ਲੱਖ ਵਾਲਾ ਜਿਹੜਾ ਕਾਰਡ ਬਣਾਇਆ ਹੋਇਆ, ਕੀ ਲੱਗਦਾ ਨਹੀਂ ਕਿ ਉਹ 'ਚ ਸਾਰੀਆਂ ਬਿਮਾਰੀਆਂ ਕਵਰ ਹੋਣੀਆਂ ਚਾਹੀਦੀਆਂ? ਕਹਿੰਦੇ ਇਹਨਾਂ ਦੀ ਬਿਮਾਰੀ ਉਹ ਕਵਰ ਨਹੀਂ ਕਰਦਾ, ਉਹ 'ਚ ਚੱਲਦਾ ਨਹੀਂ ਪਿਆ ਕਾਰਡ, ਉੱਤੇ ਇਲਾਜ ਹੀ ਨਹੀਂ ਹੋ ਰਿਹਾ।
ਨਹੀਂ ਜੀ, ਉਹਦੇ 'ਤੇ ਨਾ ਜੀ ਪਹਿਲਾਂ ਕਹਿੰਦੇ ਵੀ ਦਵਾਈ ਬੂਟੀ ਆਪਾਂ ਨੂੰ ਲੈਣੀ ਪੈਂਦੀ ਹੈ ਜੀ। ਇਹਦੇ ਕੋਲ ਤਾਂ ਵਿਚਾਰੇ ਕੋਲ ਗੋਲੀ ਲੈਣ ਨੂੰ ਵੀ ਪੈਸਾ ਹੈ ਨਹੀਂ। ਉਹ ਕਹਿੰਦੇ ਵੀ ਪਹਿਲਾਂ ਦਵਾਈ ਲੈਣੀ ਪੈਂਦੀ ਹੈ, ਫੇਰ ਜਾ ਕੇ ਉਹ ਚੱਲਦਾ ਜੀ। ਅਤੇ ਵੀ ਡਾਕਟਰ ਦੀ ਫੀਸ ਫਰੀ ਹੁੰਦੀ ਹੈ, ਬੈੱਡ ਦੀ ਫੀਸ ਫਰੀ ਹੁੰਦੀ ਹੈ ਜੀ। ਇਹੀ ਕਹਿੰਦੇ ਆ ਜੀ ਉਹਦੇ 'ਤੇ ਵੀ ਉਵੇਂ ਨਹੀਂ ਸਾਰਾ ਜੀ ਦਵਾਈ ਫਰੀ ਹੁੰਦੀ ਹੈ ਜਾਂ ਕੋਈ ਸਾਰਾ ਉਹ ਕੋਈ ਫਰੀ ਨਹੀਂ।
ਸਰਪੰਚ ਸਾਹਿਬ, ਤੁਸੀਂ ਕੋਸ਼ਿਸ਼ ਕਰੋਗੇ, ਕਿਉਂਕਿ ਇਹ ਜਿਹੜਾ
ਇੱਕ ਮਿੰਟ।
ਜਿਹੜਾ ਹੁਣ ਇਹਨਾਂ ਦੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ, ਤੁਸੀਂ ਕਿਸ ਤਰੀਕੇ ਦੀ ਇਹਨਾਂ ਦੀ ਮਦਦ ਕਰ ਸਕਦੇ ਹੋ ਤੁਸੀਂ ਪ੍ਰਸ਼ਾਸਨ ਦੇ ਰਾਹੀਂ ਜਾਂ ਉਹਨਾਂ ਨੂੰ ਆਪਣੀ
ਅਸੀਂ ਜੀ ਇਹਨਾਂ ਨੂੰ ਦੇਖੋ ਜੀ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਅਸੀਂ ਵਿਚਾਰਿਆਂ ਨੂੰ ਇਲਾਜ ਵਾਸਤੇ ਪੈਸਾ ਇਕੱਠਾ ਕਰਕੇ ਦੇ ਸਕਦੇ ਹਾਂ ਜੀ, ਦੇਈ ਵੀ ਜਾਂਦੇ ਹਾਂ ਜੀ ਅਤੇ ਮਦਦ ਪਿੰਡ ਕਰੀ ਜਾਂਦਾ ਜੀ ਜਿੰਨੀ ਕੁ ਹੁੰਦੀ ਹੈ ਜੀ। ਅਤੇ ਅਸੀਂ ਤਾਂ ਜੀ ਇਹੀ ਅਪੀਲ ਕਰਾਂਗੇ ਜੀ ਸਰਕਾਰ ਨੂੰ ਵੀ ਵੀ ਇਹਨਾਂ ਦਾ ਵਿਚਾਰਿਆਂ ਦਾ ਸਰਕਾਰ ਬਾਂਹ ਫੜੇ ਜੀ ਇਹਨਾਂ ਦੀ ਅਤੇ NRI ਵੀਰ ਬਾਂਹ ਫੜਨ ਜੀ ਇਹਨਾਂ ਦੀ। ਅਤੇ
ਤੁਸੀਂ ਆਪਦੇ ਵੱਲੋਂ ਪੰਚਾਇਤ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰੋਗੇ, ਅਪੀਲ ਕਰੋਗੇ ਇਹਨਾਂ ਦੇ ਘਰ ਦੇ ਬਾਰੇ?
ਹਾਂਜੀ, ਅਸੀਂ ਕਰਾਂਗੇ ਜੀ, ਅਸੀਂ ਅਪੀਲ ਜ਼ਰੂਰ ਕਰਾਂਗੇ ਜੀ ਇਹਨਾਂ ਦੀ। ਅਤੇ ਬਾਕੀ ਅਸੀਂ ਅਪੀਲ ਕਰੀ ਵੀ ਜਾਂਦੇ ਹਾਂ ਜੀ ਅਤੇ ਸਰਕਾਰ ਮੂਹਰੇ ਅਸੀਂ ਜੋ ਕੋਈ ਇਹਨਾਂ ਨੂੰ ਸਹੂਲਤ ਆਊਗੀ ਜੀ ਉਹ ਅਸੀਂ ਦੇਵਾਂਗੇ ਜੀ।
ਤੁਹਾਡੀ ਪਤਨੀ ਨੂੰ ਕੀ ਸਮੱਸਿਆ ਤੇ ਕਦੋਂ ਤੋਂ ਇਹ ਸਮੱਸਿਆ ਹੈ?
ਇਹਨਾਂ ਨੂੰ ਜੀ ਹੁਣ ਪੇਟ ਦੀ ਪ੍ਰੋਬਲਮ ਵੱਧ ਆ। ਪਹਿਲੋਂ ਮਾੜੀ ਮੋਟੀ ਬਿਮਾਰੀ ਸੀ, ਡਾਕਟਰਾਂ ਦੇ ਲਈ ਫਿਰੇ ਅਸੀਂ, ਪਰ ਡਾਕਟਰਾਂ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ ਉਹਦਾ। ਹੁਣ ਇਹਦਾ ਹੱਲ ਇਹੀ ਕੱਢਿਆ ਜੀ ਵੀ ਇਹਦਾ ਆਪਰੇਸ਼ਨ ਹੋ ਸਕਦਾ, ਹੋਰ ਕੋਈ ਹੱਲ ਨਹੀਂ ਇਹਦਾ।
ਕਿਹੜੇ ਡਾਕਟਰ ਨੇ ਕਿਹਾ?
ਡਾਕਟਰ ਜੀ ਬਠਿੰਡੇ ਹੋਏ ਆ।
ਹਾਂਜੀ, ਪੁੱਛੋ ਵਾਲਿਆਂ ਨੇ ਵੀ ਇਹੀ ਕਿਹਾ ਵੀ ਇਹਦਾ ਆਪਰੇਸ਼ਨ ਹੀ ਹੋਊਗਾ, ਦਵਾਈ ਦਵਾਉਣ ਦਾ ਇਹਨੂੰ ਕੋਈ ਫਾਇਦਾ ਨਹੀਂ, ਤੇਰਾ ਵਿਧਾਨ ਵਧੀ ਜਾਂਦਾ ਭਾਈ। ਦਵਾਈ ਤੇ ਹੁਣ ਤੂੰ 1000 2000 ਦੀ ਲੈ ਜਾਂਦਾ, ਉਹ ਤੇਰੀ ਨੇਹ ਫਾਲਾ।
ਆਪਰੇਸ਼ਨ ਹੀ ਹੋਣਾ।
ਹਾਂਜੀ, ਫਿਰ ਅਸੀਂ ਹੁਣ ਗੱਡੀ 'ਤੇ ਲੈ ਕੇ ਵੀ ਜਾਂਦੇ ਹਾਂ, 1000 1500 ਰੁਪਈਆ ਉਹ ਵੀ ਭਾਲਦਾ, 2-3 ਹਜ਼ਾਰ ਰੁਪਈਆ ਹਫ਼ਤੇ ਬਾਅਦ ਕਿੱਥੋਂ ਆਊਗਾ ਮੇਰੇ ਕੋਲ? ਵੀ ਦਿਹਾੜੀਦਾਰ ਬੰਦਾ, ਬੱਚਿਆਂ ਦਾ ਢਿੱਡ ਪਾਲੂੰ ਕਿ ਦਵਾਈਆਂ ਲਿਆਊਂਗਾ? ਬਾਕੀ ਉਹ ਆਂਦੇ ਵੀ ਦਵਾਈਆਂ ਇਹਨੂੰ ਖਵਾਉਣਾ, ਇਹ ਨੁਕਸਾਨ ਹੀ ਕਰਦੀਆਂ, ਇਹਦਾ ਕੋਈ ਫਾਇਦਾ ਨਹੀਂ ਇਹਨੂੰ ਕਰਦੀਆਂ। ਇਹਦਾ ਹੁਣ ਆਪਰੇਸ਼ਨ ਹੀ ਹੋ ਸਕਦਾ ਜੀ। ਉਹ ਆਂਦੇ ਕੋਈ ਹੱਲ ਨਹੀਂ, ਵੀ ਆਪਰੇਸ਼ਨ ਇਹਦਾ ਕਰਾ ਲਓ ਅਤੇ ਠੀਕ ਠਾਕ ਅਸੀਂ ਹੋ ਜੂਗੀ।
ਸਰਕਾਰ ਨੇ 5 ਲੱਖ ਵਾਲੇ ਕਾਰਡ ਬਣਾਏ ਹੋਏ ਆ, ਉਹ ਬਣਿਆ ਹੋਇਆ?
ਹਾਂਜੀ, ਕਾਰਡ ਬਣਿਆ ਜੀ।
ਤੇ ਇਲਾਜ ਨਹੀਂ ਹੁੰਦਾ ਉੱਥੇ?
ਨਹੀਂ ਜੀ, ਇਲਾਜ ਨਹੀਂ ਹੋਇਆ ਜੀ ਉਹਦੇ 'ਤੇ।
ਕੀ ਕੌਣ ਕੀ ਕਹਿੰਦੇ ਆ?
ਉਹ ਆਂਦੇ ਜੀ ਇਹ ਆਪਰੇਸ਼ਨ ਆ ਜਿਹੜਾ ਇਹ ਹੋ ਨਹੀਂ ਸਕਦਾ ਇਹ ਕਾਰਡ 'ਤੇ।
ਕਿੱਥੇ ਕਿੱਥੇ ਲੈ ਗਏ ਹੁਣ ਤੱਕ?
ਇਹਨੂੰ ਜੀ ਮੈਂ ਫਰੀਦਕੋਟ ਵੀ ਲੈ ਕੇ ਗਿਆ ਅਤੇ ਬਠਿੰਡੇ ਵੀ ਲੈ ਕੇ ਗਿਆ, ਭੁੱਚੋ ਵੀ ਲੈ ਕੇ ਗਿਆ ਅਤੇ ਇੱਧਰ ਵੀ ਲੈ ਕੇ ਗਿਆ ਇਹਨੂੰ ਏਮਜ 'ਚ।
ਏਮਸ? ਉੱਥੇ ਕਾਰਡ ਨਹੀਂ ਚਲਾਇਆ ਕਿਸੇ ਨੇ?
ਨਹੀਂ ਜੀ।
ਕਿਸੇ ਹਸਪਤਾਲ 'ਚ ਨਹੀਂ ਚਲਾਇਆ?
ਨਹੀਂ ਜੀ, ਕਿਸੇ 'ਤੇ ਨਹੀਂ ਚੱਲਿਆ ਹਸਪਤਾਲ 'ਚ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਇਹੀ ਕਰਦੇ ਹਾਂ ਜੀ, ਸਾਡਾ ਤਾਂ ਇਲਾਜ ਹੋ ਜੇ, ਸਾਡੇ ਬੱਚੇ ਅਸੀਂ ਆਪਦਾ ਕਿਰਤ ਕਮਾਈ ਨਾਲ ਪਾਲ ਸਕੀਏ, ਸਾਡਾ ਕੋਈ ਮੋਢਾ ਲੱਗ ਜੇ ਸਾਨੂੰ। ਠੀਕ ਹੈ ਜੀ, ਬਹੁਤ ਬਹੁਤ ਮੈਂ ਧੰਨਵਾਦ ਕਰਾਂ।
ਹਾਂ, ਮੇਰਾ ਨਾਮ ਨਿਰਪਜੀਤ ਸਿੰਘ ਗੁੰਦਾਰ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਵੱਧ ਤੋਂ ਵੱਧ ਇਮਦਾਦ ਕੀਤੀ ਜਾਵੇ, ਗੌਰਮੈਂਟ ਕਰੇ, NRI ਭਰਾ ਕਰਨ, ਹੋਰ ਜਥੇਬੰਦੀਆਂ ਕਰਨ। ਬਹੁਤ ਗਰੀਬ ਪਰਿਵਾਰ ਹੈ।
ਕਿ ਘਰ ਦੇ ਵੀ ਕਾਫੀ ਹਾਲਾਤ ਇਹਨਾਂ ਦੇ ਮਾੜੇ ਆ।
ਘਰ ਦੇ ਹਾਲਾਤ ਤੁਹਾਨੂੰ ਦਿਖ ਹੀ ਰਹੇ, ਤੁਸੀਂ ਵੀਡੀਓ ਲਈ ਹੈ, ਬਹੁਤ ਬੁਰਾ ਹਾਲ ਹੈ ਘਰ ਦਾ। ਘਰ ਦਾ ਬਣਨਾ ਚਾਹੀਦਾ, ਕਮਾਈ ਦਾ ਸਾਧਨ ਕੋਈ ਨਹੀਂ ਇਹਨਾਂ ਦਾ ਵਿਚਾਰਿਆਂ ਦਾ। ਸੋ ਵੱਧ ਤੋਂ ਵੱਧ ਇਮਦਾਦ ਹੋਣੀ ਚਾਹੀਦੀ ਹੈ।
ਇਹਨੂੰ ਪੂਰਾ ਜੀ ਟਿਕਾ ਕੇ ਇਲਾਜ ਹੋਣਾ ਚਾਹੀਦਾ, ਆਪਰੇਸ਼ਨ ਲਾਜ਼ਮੀ ਤੋਂ ਹੋਣਾ। ਸਰਕਾਰ ਤੋਂ ਮੰਗ ਕਰਦੇ ਹਾਂ ਅਸੀਂ, ਪੰਜਾਬ ਗੌਰਮੈਂਟ ਤੋਂ ਵੀ ਗੌਰਮੈਂਟ ਕਾਰਡ ਤਾਂ ਚੱਲ ਮੈਂ ਨਾ ਸੈਂਟਰ ਦਾ ਅਤੇ ਸੈਂਟਰ ਨੂੰ ਵੀ ਚਾਹੀਦਾ ਜੀ ਇਹ ਚਲਾਉਣਾ, ਜਦੋਂ ਸਾਰੇ ਕੰਮਾਂ 'ਤੇ ਚੱਲੀ ਜਾਂਦਾ ਜੀ ਅਤੇ ਕਾਰਡ ਲਾਜ਼ਮੀ ਚੱਲਣਾ ਚਾਹੀਦਾ ਸੈਂਟਰ ਵਾਲਾ ਵੀ ਇਸ 'ਤੇ।
ਕੀ ਕਹਿਣਾ ਤੁਹਾਡਾ ਜੀ?
ਮੇਰਾ ਤਾਂ ਜੀ ਇਲਾਜ ਹੋ ਜੇ ਬਸ, ਬਹੁਤ ਧੰਨਵਾਦ।
ਸਮੱਸਿਆ ਕੀ ਹੈ ਭੈਣ ਜੀ ਤੁਹਾਨੂੰ?
ਮੈਨੂੰ ਪੇਟ ਦੀ ਪ੍ਰੋਬਲਮ ਜ਼ਿਆਦਾ ਹੈ ਜੀ।
ਹੂੰ।
ਤੁਰਿਆ ਤੁਰਿਆ ਨਹੀਂ ਜਾਂਦਾ ਮੈਥੋਂ।
ਉੱਠ ਕੇ ਬੈਠ ਨਹੀਂ ਸਕਦੇ?
ਐਂ ਤਾਂ ਜੀ ਬਹਿ ਜਾਂਦੀ, ਪਰ ਹੁਣ ਮੇਰੇ ਥੋੜ੍ਹੀ ਜਿਹੀ ਲੱਗ ਲੁੱਗ ਲੱਗੇ ਬੈਠੇ।
ਸਾਂਭ ਸੰਭਾਲ ਦੀ ਸਮੱਸਿਆ ਹੁੰਦੀ।
ਹਾਂਜੀ।
ਤੇ ਕੀ ਮੰਗ ਕਰਦੇ ਭੈਣ ਜੀ ਤੁਸੀਂ?
ਬਸ ਜੀ ਮੇਰਾ ਇਲਾਜ ਹੋ ਜੇ, ਧੰਨਵਾਦ ਕਰਾਂਗੇ।